Arvind Kejriwal ਦਾ ਸਵਾਗਤ ਕਰਨ ਲਈ ਅੰਮ੍ਰਿਤਸਰ ਏਅਰਪੋਰਟ ਪਹੁੰਚੇ ਵਿਧਾਇਕ ਜਸਬੀਰ ਸਿੰਘ ਸੰਧੂ, ਵਿਧਾਇਕ ਇੰਦਰਬੀਰ ਸਿੰਘ ਨਿੱਜਰ, ਅਜੇ ਗੁਪਤਾ, ਵਿਧਾਇਕ ਜੀਵਨਜੋਤ ਕੌਰ, ਵਿਧਾਇਕ ਜਸਵਿੰਦਰ ਸਿੰਘ ਅਤੇ ਹੋਰ ਮੈਂਬਰ ਰਹੇ ਮੌਜੂਦ। ਲੋਕ ਸਭਾ ਹਲਕਾ ਗੁਰਦਾਸਪੁਰ ਦੇ ਲੋਕਾਂ 'ਚ ਪਹੁੰਚੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਲੋਕ ਮਿਲਣੀ ਦੌਰਾਨ ਸ਼ੈਰੀ ਕਲਸੀ ਲਈ ਕੀਤਾ ਪ੍ਰਚਾਰ। ਰਵੀਕਰਨ ਸਿੰਘ ਕਾਹਲੋਂ ਭਾਜਪਾ 'ਚ ਸ਼ਾਮਲ, ਅਕਾਲੀ ਦਲ ਨੇ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ ਕੀਤਾ ਬਰਖਾਸਤ। bjp ਪੰਜਾਬ ਪ੍ਰਧਾਨ ਸੁਨੀਲ ਜਾਖੜ ਦੀ ਅਗਵਾਈ 'ਚ ਭਾਜਪਾ ਕੀਤੀ ਜੁਆਇਨ। ਲੁਧਿਆਣਾ 'ਚ ਦੋ ਭਰਾਵਾਂ ਤੇ ਜਾਨਲੇਵਾ ਹਮਲਾ, ਇੱਕ ਦੀ ਮੌਤ, ਦੂਜੇ ਦੇ ਮੁਸ਼ਕਿਲ ਨਾਲ ਚੱਲ ਰਿਹਾ ਸਾਹ। ਵਾਰਦਾਤ ਦੀਆਂ ਸੀਸੀਟੀਵੀ ਤਸਵੀਰਾਂ ਆਈਆਂ ਸਾਹਮਣੇ। ਕੁਝ ਦਿਨ ਪਹਿਲਾਂ ਦੋਸਤਾਂ ਨਾਲ ਹੋਇਆ ਸੀ ਝਗੜਾ। ਪੰਜਾਬ ਦੀਆਂ ਤਿੰਨ ਸਰਹੱਦਾਂ ਤੇ ਹੋਣ ਵਾਲੀ ਰੀਟਰੀਟ ਸੈਰੇਮਨੀ ਦਾ ਸਮਾਂ ਬਦਲਿਆ। ਅੱਜ ਤੋਂ ਛੇ ਵਜੇ ਹੋਵੇਗੀ ਰੀਟਰੀਟ ਸੈਰੇਮਨੀ। ਪਹਿਲਾਂ ਸ਼ਾਮ ਸਾਢੇ ਪੰਜ ਵਜੇ ਦਾ ਸਮਾਂ ਸੀ ਤੇ ਹੁਣ ਤਪਦੀ ਗਰਮੀ ਕਾਰਨ ਸਮੇਂ 'ਚ ਕੀਤੀ ਗਈ ਤਬਦੀਲੀ। ਨਵਾਂਸ਼ਹਿਰ ਦੇ ਪਿੰਡ ਮਹਿੰਦਰਪੁਰ 'ਚ ਮਾਪਿਆਂ ਦੇ ਇਕਲੌਤੇ ਪੁੱਤ ਦੀ ਅਮਰੀਕਾ 'ਚ ਮੌਤ, ਸੁੱਤਾ ਰਹਿ ਗਿਆ ਨੌਜਵਾਨ, ਡੇਢ ਸਾਲ ਪਹਿਲਾਂ ਗਿਆ ਸੀ ਵਿਦੇਸ਼। ਐਸਏਐਸ ਨਗਰ ਪੁਲਿਸ ਨੂੰ ਵੱਡੀ ਸਫਲਤਾ, ਗੈਂਗਸਟਰ ਲਖਬੀਰ ਲੰਡਾ ਅਤੇ ਗੁਰਦੇਵ ਉਰਫ ਜਸਲ ਦੇ ਦੋ ਸਾਥੀ ਗ੍ਰਿਫਤਾਰ, ਵੀਹ ਜਿੰਦਾ ਰੌਂਦ ਸਮੇਤ ਸੱਤ ਨਾਜਾਇਜ਼ ਹਥਿਆਰ ਕੀਤੇ ਬਰਾਮਦ। ਫਿਰੋਜ਼ਪੁਰ ਦੇ ਨਿੱਜੀ ਹਸਪਤਾਲ ਦੇ ਵਿੱਚ ਕੰਮ ਕਰ ਰਹੀ ਲੜਕੀ ਦੀ ਸ਼ੱਕੀ ਹਾਲਤ ਦੇ ਵਿੱਚ ਮੌਤ ਹੋ ਜਾਣ ਤੋਂ ਬਾਅਦ ਪਰਿਵਾਰ ਵੱਲੋਂ ਪੁਲਿਸ ਕੋਲੋਂ ਇਨਸਾਫ ਦੀ ਕੀਤੀ ਗਈ ਹੈ ਮੰਗ, ਸੜਕ ਤੇ ਲਗਾਇਆ ਗਿਆ ਧਰਨਾ। ਹੁਸ਼ਿਆਰਪੁਰ ਦੇ ਚੋਲਾਂਗ 'ਚ ਚੱਲਦੀ ਗੱਡੀ ਨੂੰ ਲੱਗੀ ਭਿਆਨਕ ਅੱਗ, ਡਰਾਈਵਰ ਨੇ ਭੱਜ ਕੇ ਬਚਾਈ ਆਪਣੀ ਜਾਨ, ਲੱਖਾਂ ਦਾ ਹੋਇਆ ਨੁਕਸਾਨ। ਲੋਕ ਸਭਾ ਚੋਣਾਂ ਲਈ ਜਨਤਾ ਨੂੰ ਪ੍ਰੇਰਿਤ ਕਰਨ ਲਈ ਡੀਏਵੀ ਪਬਲਿਕ ਸਕੂਲ ਦੇ ਬੱਚਿਆਂ ਨੇ ਮਨੁੱਖੀ ਚੈਨ ਬਣਾਈ ਅਤੇ ਲੋਕਾਂ ਨੂੰ ਚੋਣਾਂ ਲਈ ਜਾਗਰੂਕ ਕੀਤਾ। ਆਪਣੀ ਚੈਨ ਰਾਹੀਂ ਇਹ ਸੁਨੇਹਾ ਦਿੱਤਾ ਹੈ ਕਿ ਵੋਟ ਹਰ ਇਨਸਾਨ ਦਾ ਪਹਿਲਾ ਹੱਕ।
ਕੋਵਿਸ਼ੀਲਡ ਲਗਾਉਣ ਵਾਲੇ ਹੋ ਜਾਓ ਸਾਵਧਾਨ। ਬਾਇਓਟੈਕ ਕੰਪਨੀ ਵੱਲੋਂ ਵਿਕਸਿਤ ਕੀਤੀ ਗਈ ਵੈਕਸੀਨ ਕੋਵਿਸ਼ੀਲਡ ਦੇ ਨਾਲ ਹੋ ਸਕਦਾ ਵੱਡਾ ਇਫੈਕਟ। ਇਹ ਦਾਅਵਾ ਕੀਤਾ ਗਿਆ ਕਿ ਇਹ ਟੀਕਾ ਲਗਾਉਣ ਮਗਰੋਂ ਇੱਕ ਸਾਲ ਦੇ ਅੰਦਰ ਇਸ ਦੇ ਸਾਈਡ ਇਫੈਕਟ ਲੋਕਾਂ 'ਚ ਦੇਖੇ ਗਏ। ਇਸ ਦਾ ਸਭ ਤੋਂ ਵੱਡਾ ਅਸਰ ਅੱਲ੍ਹੜ ਉਮਰ ਦੀਆਂ ਕੁੜੀਆਂ ਨੂੰ ਹੋਇਆ। ਐਮਪੀ ਦੇ ਘਾਟਾ ਬਿਲੌਰ ਹਾਈਡੇ ਐਮਪੀ ਦੇ ਘਾਟਾ ਬਿਲੌਰ ਹਾਈਵੇ ਤੇ ਖੜ੍ਹੇ ਟਰੱਕ 'ਚ ਬਲੈਰੋ ਦੀ ਟੱਕਰ ਹੋ ਗਈ। ਦੱਸਿਆ ਜਾ ਰਿਹਾ ਕਿ ਇਸ ਹਾਦਸੇ ਦੇ ਵਿੱਚ ਅੱਠ ਲੋਕਾਂ ਦੀ ਮੌਤ ਤੇ ਇੱਕ ਹੋਇਆ ਗੰਭੀਰ ਜ਼ਖਮੀ। ਜਾਣਕਾਰੀ ਅਨੁਸਾਰ ਇਹ ਕਿਸੇ ਪ੍ਰੋਗਰਾਮ ਤੋਂ ਵਾਪਸ ਆ ਰਹੇ ਸਨ। ਕਮੇਡੀਅਨ ਸ਼ਿਆਮ ਰੰਗੀਲਾ ਦੀ ਨਾਮਜ਼ਦਗੀ ਹੋਈ ਰੱਦ। ਕਮੇਡੀਅਨ ਸ਼ਿਆਮ ਰੰਗੀਲਾ ਨੇ ਵਾਰਾਣਸੀ ਤੋਂ ਆਪਣਾ ਨਾਮਜ਼ਦਗੀ ਪੱਤਰ ਦਾਖਲ ਕੀਤਾ। ਜਾਂਚ ਤੋਂ ਬਾਅਦ ਸ਼ਿਆਮ ਰੰਗੀਲਾ ਦੀ ਨਾਮਜ਼ਦਗੀ ਰੱਦ ਕੀਤੀ ਗਈ। ਸ਼ਿਆਮ ਰੰਗੀਲਾ ਨੇ ਟਵਿੱਟਰ ਤੇ ਇੱਕ ਟਵੀਟ ਰਾਹੀਂ ਨਾਮਜ਼ਦਗੀ ਰੱਦ ਹੋਣ ਦੀ ਜਾਣਕਾਰੀ ਦਿੱਤੀ। ਹਰਿਆਣਾ 'ਚ ਫੈਕਟਰੀ ਦਾ ਫਟਿਆ ਬਾਇਲਰ। ਹਰਿਆਣਾ 'ਚ ਵਾਪਰਿਆ ਵੱਡਾ ਹਾਦਸਾ। ਦੇਰ ਰਾਤ ਇੱਕ ਫੈਕਟਰੀ 'ਚ ਬਾਇਲਰ ਫਟਣ ਕਰਕੇ ਨਾਲ ਲੱਗਦੇ ਕਈ ਘਰਾਂ ਦਾ ਹੋਇਆ ਨੁਕਸਾਨ। ਦੱਸਿਆ ਜਾ ਰਿਹਾ ਹੈ ਕਿ ਇੱਕ ਘਰ ਡਿੱਗਣ ਕਰਕੇ ਲੋਕ ਮਲਬੇ ਥੱਲੇ ਦੱਬ ਗਏ, ਜਿਸ ਦੇ ਵਿੱਚ ਕਈ ਲੋਕ ਗੰਭੀਰ ਤੇ ਕਈਆਂ ਦੀ ਮੌਤ ਹੋ ਚੁੱਕੀ ਹੈ। ਸਕੂਲਾਂ ਦਾ ਬਦਲਿਆ ਸਮਾਂ। ਬਿਹਾਰ ਦੇ ਸਾਰੇ ਸਕੂਲਾਂ 'ਚ ਅੱਜ ਸਵੇਰੇ ਛੇ ਵਜੇ ਤੋਂ ਦੁਪਹਿਰ ਬਾਰਾਂ ਵਜੇ ਤੱਕ ਕਲਾਸਾਂ ਲੱਗਣਗੀਆਂ, ਜਦਕਿ ਅਧਿਆਪਕਾਂ ਨੂੰ ਡੇਢ ਵਜੇ ਤੋਂ ਬਾਅਦ ਛੁੱਟੀ ਮਿਲੇਗੀ। ਬਿਹਾਰ ਦੇ ਸੈਕੰਡਰੀ ਸਿੱਖਿਆ ਸੰਘ ਨੇ ਕਿਹਾ, ਸੋਲਾਂ ਮਈ ਤੋਂ ਸਾਰੇ ਸਕੂਲਾਂ ਦੇ ਵਿੱਚ ਇਸ ਨਿਯਮ ਦੀ ਪਾਲਣਾ ਕਰਨ ਦੇ ਦਿੱਤੇ ਆਦੇਸ਼। ਮੌਨਸੂਨ ਬਾਰੇ ਆਈ ਵੱਡੀ ਅਪਡੇਟ। ਭਾਰਤੀ ਮੌਸਮ ਵਿਭਾਗ ਨੇ ਬੁੱਧਵਾਰ ਨੂੰ ਐਲਾਨ ਕੀਤੀ, ਇਕੱਤੀ ਮਈ ਦੇ ਆਸ-ਪਾਸ ਕੇਰਲ ਤੱਟ ਤੇ ਤੇਜ਼ ਹਵਾਵਾਂ ਤੇ ਬਰਸਾਤ ਹੋਣ ਦੀ ਸੰਭਾਵਨਾ। ਸਤਾਈ ਮਈ ਤੋਂ ਚਾਰ ਜੂਨ ਦਰਮਿਆਨ ਹੋ ਸਕਦੀ ਹੈ ਭਾਰੀ ਬਰਸਾਤ। ਮਨੀ ਲਾਂਡਰਿੰਗ ਮਾਮਲਿਆਂ 'ਚ ਗ੍ਰਿਫਤਾਰੀ ਤੇ ਐਸਸੀ ਦਾ ਵੱਡਾ ਫੈਸਲਾ। ਸੁਪਰੀਮ ਕੋਰਟ ਨੇ ਵੀਰਵਾਰ ਨੂੰ ਕਿਹਾ ਕਿ ਜੇਕਰ ਮਨੀ ਲਾਂਡਰਿੰਗ ਦਾ ਮਾਮਲਾ ਸਪੈਸ਼ਲ ਕੋਰਟ 'ਚ ਪਹੁੰਚਿਆ ਤਾਂ ਈਡੀ ਪੀਐਮਐਲਏ ਦੀ ਧਾਰਾ ਤਹਿਤ ਉੱਨੀ ਤੇ ਦੋਸ਼ੀ ਨੂੰ ਗ੍ਰਿਫਤਾਰ ਨਹੀਂ ਕਰ ਸਕਦਾ। ਮੋਦੀ ਨੇ ਕਿਹਾ, ਸਪਾ ਤੇ congress ਦੋ ਪਾਰਟੀਆਂ ਨੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਵੀਰਵਾਰ ਨੂੰ ਜੌਨਪੁਰ ਅਹਿਮਦਗੜ੍ਹ 'ਚ ਚੋਣ ਰੈਲੀ ਨੂੰ ਸੰਬੋਧਨ ਕਰਦਿਆਂ ਕਿਹਾ, ਸਪਾ ਤੇ congress ਦੋ ਪਾਰਟੀਆਂ ਹਨ, ਪਰ ਦੁਕਾਨ ਇੱਕੋ ਹੈ। ਉਹ ਝੂਠ ਭ੍ਰਿਸ਼ਟਾਚਾਰ ਦਾ ਉਹ ਝੂਠ ਭ੍ਰਿਸ਼ਟਾਚਾਰ ਦਾ ਮਾਲ ਵੇਚਦੇ ਹਨ।
ਮੁੰਬਈ 'ਚ ਮੈਨੇਜਰ ਦੀ ਮਿਲੀ ਲਾਸ਼। ਅੱਜ ਮੁੰਬਈ ਦੇ ਘਾਟਕੋਪਰ 'ਚ ਹੋਰਡਿੰਗ ਡਿੱਗਣ ਦੇ ਨਾਲ ਵਾਪਰਿਆ ਹਾਦਸਾ। ਆਪਰੇਸ਼ਨ ਦੌਰਾਨ ਬੁੱਧਵਾਰ ਦੇਰ ਰਾਤ ਦੋ ਹੋਰ ਲਾਸ਼ਾਂ ਮਲਬੇ ਵਿੱਚੋਂ ਕੱਢੀਆਂ ਗਈਆਂ, ਜਿਸ ਦੀ ਪਹਿਚਾਣ ਸੇਵਾ ਮੁਕਤ air traffic control manager Manoj ਤੇ ਉਹਨਾਂ ਦੀ ਪਤਨੀ ਦੀ ਵਜੋਂ ਹੋਈ। ਜੈਟ ਏਅਰਵੇਜ਼ ਦੇ ਸੰਸਥਾਪਕ ਦੀ ਪਤਨੀ ਅਨੀਤਾ ਗੋਇਲ ਦਾ ਹੋਇਆ ਦੇਹਾਂਤ। ਜੈਟ ਏਅਰਵੇਜ਼ ਦੇ ਸੰਸਥਾਪਕ ਨਰੇਸ਼ ਗੋਇਲ ਦੀ ਪਤਨੀ ਅਨੀਤਾ ਗੋਇਲ ਦਾ ਮੁੰਬਈ 'ਚ ਦੇਹਾਂਤ ਹੋ ਗਿਆ। ਉਹ ਲੰਬੇ ਸਮੇਂ ਤੋਂ ਕੈਂਸਰ ਨਾਲ ਜੂਝ ਰਹੇ ਸੀ।
ਪਾਕਿਸਤਾਨ ਪੀਪਲਜ਼ ਪਾਰਟੀ ਦੇ ਚੇਅਰਮੈਨ ਬਿਲਾਵਲ ਭੁੱਟੋ ਜ਼ਰਦਾਰੀ ਨੇ ਦਿੱਤੀ ਚੇਤਾਵਨੀ। ਕਿਹਾ, ਜੇਕਰ ਇਮਰਾਨ ਖਾਨ ਅਤੇ ਉਹਨਾਂ ਦੀ ਪਾਰਟੀ ਪਾਕਿਸਤਾਨ ਤਹਿਰੀਕ ਇਨਸਾਫ ਨੇ ਪਿਛਲੇ ਸਾਲ ਹੋਏ ਦੰਗਿਆਂ ਲਈ ਮੁਆਫੀ ਨਾ ਮੰਗੀ ਤਾਂ ਇਸ ਦੇ ਗੰਭੀਰ ਨਤੀਜੇ ਨਿਕਲਣਗੇ। ਬਿਲਾਵਲ ਭੁੱਟੋ ਜ਼ਰਦਾਰੀ ਨੇ ਕਿਹਾ ਕਿ ਪੀਟੀਆਈ ਗੰਭੀਰ ਸਿਆਸੀ ਪਾਰਟੀ ਨਹੀਂ। ਫਿਲੀਪੀਨਜ਼ ਦੇ ਕਾਰਕੁਨਾਂ ਨੇ ਦੱਖਣੀ ਚੀਨ ਸਾਗਰ ਵਿੱਚ ਇੱਕ ਵਿਵਾਦਤ ਖੇਤਰ ਵਿੱਚ ਯਾਤਰਾ ਕੀਤੀ ਸ਼ੁਰੂ। ਚੀਨ ਨੇ ਪੱਛਮੀ ਫਿਲੀਪੀਨਜ਼ ਸਾਗਰ ਵਿੱਚ ਮਿਸ਼ਨ ਦੀ ਇਜਾਜ਼ਤ ਦੇਣ ਲਈ ਚੇਤਾਵਨੀ ਕੀਤੀ ਜਾਰੀ। ਫਰਾਂਸ ਦੀ ਰਾਜਧਾਨੀ ਪੈਰਿਸ ਵਿੱਚ ਇੱਕ ਨਵੇਂ ਬਿੱਲ ਉੱਤੇ ਸੰਸਦ ਮੈਂਬਰਾਂ ਦੀ ਸਹਿਮਤੀ ਤੋਂ ਬਾਅਦ ਦੇਸ਼ ਤੋਂ ਹਜ਼ਾਰਾਂ ਕਿਲੋਮੀਟਰ ਦੂਰ ਨਿਊ ਕੈਲੇਡੋਨੀਆ ਵਿੱਚ ਭੜਕੇ ਦੰਗੇ। ਦਰਅਸਲ ਨਿਊ ਕੈਲੇਡੋਨੀਆ ਆਸਟ੍ਰੇਲੀਆ ਦੇ ਨੇੜੇ ਇੱਕ ਇਲਾਕਾ ਹੈ, ਜਿਸ ਤੇ ਫਰਾਂਸ ਦਾ ਸ਼ਾਸਨ ਹੈ। ਪੈਰਿਸ ਵਿੱਚ ਪਾਸ ਕੀਤੇ ਇੱਕ ਨਵੇਂ ਬਿੱਲ ਦੇ ਅਨੁਸਾਰ ਫਰਾਂਸ ਦੇ ਨਿਵਾਸੀ ਜੋ ਨਿਊ ਕੈਲੇਡੋਨੀਆ ਵਿੱਚ ਦਸ ਸਾਲਾਂ ਤੋਂ ਰਹਿ ਰਹੇ ਨੇ, ਉਹਨਾਂ ਨੂੰ ਸੂਬਾਈ ਚੋਣਾਂ ਵਿੱਚ ਵੋਟ ਪਾਉਣ ਦੀ ਇਜਾਜ਼ਤ ਦਿੱਤੀ ਜਾਵੇਗੀ। ਪਾਕਿਸਤਾਨ ਦੇ ਇੱਕ ਸਾਂਸਦ ਸੈਯਦ ਮੁਸਤਫਾ ਕਮਾਲ ਨੇ ਭਾਰਤ ਦੀ ਦਿਲ ਖੋਲ੍ਹ ਕੀਤੀ ਤਾਰੀਫ਼। ਪਾਕਿਸਤਾਨੀ ਸਾਂਸਦ ਨੇ ਕਿਹਾ ਕਿ ਇੱਕ ਪਾਸੇ ਕਰਾਚੀ 'ਚ ਖੁੱਲ੍ਹੇ ਗਟਰ ਬੱਚਿਆਂ ਦੀ ਜਾਨ ਲੈ ਰਹੇ ਨੇ, ਉੱਥੇ ਹੀ ਦੂਜੇ ਪਾਸੇ ਭਾਰਤ ਚੰਦ ਉੱਤੇ ਪਹੁੰਚਿਆ। ਰੂਸ ਦੇ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਚੀਨ ਦੇ ਰਾਸ਼ਟਰਪਤੀ ਸ਼ੀ ਜਿਨਪਿੰਗ ਨੂੰ ਮਿਲਣ ਲਈ ਪਹੁੰਚੇ ਚੀਨ। ਉਹ ਚਾਹੁੰਦੇ ਨੇ ਕਿ ਚੀਨ ਯੂਕਰੇਨ ਵਿੱਚ ਚੱਲ ਰਹੇ ਜੰਗ ਦਾ ਕਰੇ ਸਮਰਥਨ। ਅਮਰੀਕੀ ਰਾਸ਼ਟਰਪਤੀ ਜੋ ਬਾਈਡਨ ਅਤੇ ਉਹਨਾਂ ਦੇ ਵਿਰੋਧੀ ਡੋਨਾਲਡ ਟਰੰਪ ਜੂਨ ਅਤੇ ਸਤੰਬਰ ਵਿੱਚ ਬਹਿਸ ਲਈ ਇੱਕ ਦੂਜੇ ਦਾ ਕਰਨਗੇ ਸਾਹਮਣਾ। ਦਰਅਸਲ ਦੋਵੇਂ ਨੇਤਾ ਵਾਈਟ ਹਾਊਸ ਵਿੱਚ ਆਪਣੇ ਦੂਜੇ ਕਾਰਜਕਾਲ ਲਈ ਰਾਸ਼ਟਰਪਤੀ ਚੋਣ ਦੀ ਦੌੜ ਵਿੱਚ ਨੇ। ਰਾਸ਼ਟਰਪਤੀ ਚੋਣ ਤੋਂ ਪਹਿਲਾਂ ਟਰੰਪ ਅਤੇ ਬਾਈਡਨ ਦੋਵਾਂ ਨੇ ਬਹਿਸ ਦਾ ਸੱਦਾ ਕੀਤਾ ਸਵੀਕਾਰ। ਪਹਿਲੀ ਬਹਿਸ ਸਤਾਈ ਜੂਨ ਅਤੇ ਦੂਜੀ ਦਸ ਸਤੰਬਰ ਨੂੰ ਹੋਵੇਗੀ ਆਯੋਜਿਤ।
ਭਾਰਤ ਦੇ ਨਾਲ ਪੰਜਾਬ ਸੂਬੇ ਲਈ ਮਾਣ ਵਾਲੀ ਗੱਲ, ਬੀਬੀ ਬਲਜੀਤ ਕੌਰ ਨੇ ਪੂਰਨ ਤੌਰ ਸਿੱਖੀ ਸਰੂਪ ਵਿੱਚ ਵਿਚਰਦਿਆਂ ਜਰਮਨੀ ਦੀ ਪਹਿਲੀ ਅੰਮ੍ਰਿਤਧਾਰੀ ਡਾਕਟਰ ਬਣ ਕੇ ਸਮੁੱਚੇ ਦੇਸ਼ ਦਾ ਵਧਾਇਆ ਮਾਣ। ਗੁਰਦੁਆਰਾ ਦਸ਼ਮੇਸ਼ ਸਿੰਘ ਸਭਾ ਕਲੋਨ ਵਿਖੇ ਬੱਬਰ ਪਰਿਵਾਰ ਵੱਲੋਂ ਉਹਨਾਂ ਦੀ ਸੁਪੁੱਤਰੀ ਬਲਜੀਤ ਕੌਰ ਨੂੰ ਡਿਗਰੀ ਪ੍ਰਾਪਤ ਹੋਣ ਤੇ ਗੁਰੂ ਸਾਹਿਬ ਦਾ ਸ਼ੁਕਰਾਨੇ ਵਜੋਂ ਸ੍ਰੀ ਸਹਿਜ ਪਾਠ ਦੇ ਪਾਏ ਭੋਗ। ਸਲੋਵਾਕੀਆ ਦੇ ਪ੍ਰਧਾਨ ਮੰਤਰੀ ਰਾਬਰਟ ਫਿਕੋ ਖਤਰੇ ਤੋਂ ਬਾਹਰ, ਇੱਕ ਹਮਲੇ ਵਿੱਚ ਕਈ ਗੋਲੀਆਂ ਲੱਗਣ ਨਾਲ ਹੋਏ ਸਨ ਗੰਭੀਰ ਜ਼ਖਮੀ। ਇੱਕ ਸਮਾਗਮ ਵਿੱਚ ਸੰਬੋਧਨ ਕਰ ਰਹੇ ਪੀਐਮ ਦੀ ਹੱਤਿਆ ਦੀ ਕੀਤੀ ਗਈ ਕੋਸ਼ਿਸ਼। ਉਪ ਪ੍ਰਧਾਨ ਮੰਤਰੀ ਟੋਮਸ ਤਰਾਬਾ ਨੇ ਦੱਸਿਆ, ਫਿਲਹਾਲ ਪੀਐਮ ਖਤਰੇ ਤੋਂ ਬਾਹਰ। ਪਾਕਿਸਤਾਨ ਦੀ ਇੱਕ ਹਾਈ ਕੋਰਟ ਇੱਕ ਸੌ ਨੱਬੇ ਮਿਲੀਅਨ ਪੌਂਡ ਦੇ ਭ੍ਰਿਸ਼ਟਾਚਾਰ ਮਾਮਲੇ ਵਿੱਚ ਇਮਰਾਨ ਖਾਨ ਨੂੰ ਦਿੱਤੀ ਜ਼ਮਾਨਤ। ਜੇਲ੍ਹ ਵਿੱਚ ਬੰਦ ਸਾਬਕਾ ਪ੍ਰਧਾਨ ਮੰਤਰੀ ਤੇ ਉਹਨਾਂ ਦੀ ਪਤਨੀ ਉੱਤੇ ਇੱਕ ਰੀਅਲ ਅਸਟੇਟ ਵਪਾਰੀ ਤੋਂ ਰਿਸ਼ਵਤ ਵਜੋਂ ਅਰਬਾਂ ਰੁਪਏ ਦੀ ਜ਼ਮੀਨ ਲੈਣ ਦਾ ਦੋਸ਼। ਇਸਲਾਮਾਬਾਦ ਹਾਈ ਕੋਰਟ ਦੇ ਦੋ ਜੱਜਾਂ ਦੇ ਬੈਂਚ ਨੇ ਦਲੀਲਾਂ ਪੂਰੀਆਂ ਹੋਣ ਤੋਂ ਬਾਅਦ ਫੈਸਲਾ ਰੱਖਿਆ ਸੁਰੱਖਿਅਤ। ਅਮਰੀਕੀ ਖੁਫੀਆ ਏਜੰਸੀ ਨੇ ਦਾਅਵਾ ਕੀਤਾ ਕਿ ਰੂਸ ਨੇ ਯੂਕਰੇਨ ਦੇ ਰਾਸ਼ਟਰਪਤੀ ਵਲੋਦੋਮੀਰ ਜ਼ੇਲੈਂਸਕੀ ਦੇ ਖਿਲਾਫ ਪ੍ਰਚਾਰ ਕੀਤਾ ਸ਼ੁਰੂ, ਉਹਨਾਂ ਦੀ ਵੈਧਤਾ ਉੱਤੇ ਵੀ ਉਠਾਏ ਸਵਾਲ। ਮਾਸਕੋ ਨੇ ਜੰਗ ਸ਼ੁਰੂ ਹੋਣ ਤੋਂ ਪਹਿਲਾਂ ਹੀ ਜ਼ੇਲੈਂਸਕੀ ਦਾ ਪ੍ਰਚਾਰ ਸ਼ੁਰੂ ਕਰ ਦਿੱਤਾ ਸੀ।
ਕਾਂਸ ਫਿਲਮ ਫੈਸਟੀਵਲ ਦੋ ਹਜ਼ਾਰ ਚੌਵੀ ਦੀ ਸ਼ੁਰੂਆਤ ਹੋ ਗਈ ਹੈ ਤੇ ਹਰ ਸਾਲ ਵਾਂਗ ਇਸ ਸਾਲ ਵੀ ਕਈ ਭਾਰਤੀ ਸਿਤਾਰੇ ਆਪਣਾ ਜਲਵਾ ਦਿਖਾਉਣਗੇ। ਤੁਹਾਨੂੰ ਦੱਸ ਦਈਏ ਕਿ ਉਰਵਸ਼ੀ ਰੋਤੇਲਾ ਨੇ ਕਾਂਸ ਦੋ ਹਜ਼ਾਰ ਚੌਵੀ ਦੀ ਪੈਚ ਓਪਨਿੰਗ ਸੈਰੇਮਨੀ 'ਚ ਸ਼ਿਰਕਤ ਕੀਤੀ, ਜਿੱਥੇ ਉਹ ਕਾਫੀ ਖੂਬਸੂਰਤ ਲੱਗ ਰਹੀ ਸੀ, ਜਿਸ ਕਰਕੇ ਉਹਨਾਂ ਦੀ ਖੂਬਸੂਰਤੀ ਖਿੱਚ ਦਾ ਕੇਂਦਰ ਬਣੀ। ਹਾਲ ਹੀ 'ਚ ਸਾਹਿਤ ਜਗਤ ਨੂੰ ਵੱਡਾ ਝਟਕਾ ਲੱਗਿਆ ਹੈ। ਪੰਜਾਬ ਦੇ ਪ੍ਰਸਿੱਧ ਸ਼ਾਇਰ, ਕਵੀ, ਲੇਖਕ ਤੇ ਗੀਤਕਾਰ ਸੁਰਜੀਤ ਪਾਤਰ ਦੀ ਮੌਤ ਹੋ ਗਈ ਹੈ। ਪੰਜਾਬ ਦੇ ਮਸ਼ਹੂਰ ਸ਼ਾਇਰ ਸੁਰਜੀਤ ਪਾਤਰ ਇਸ ਦੁਨੀਆ ਨੂੰ ਹਮੇਸ਼ਾ ਲਈ ਅਲਵਿਦਾ ਕਹਿ ਗਏ ਨੇ ਤੇ ਹਾਲ ਹੀ 'ਚ ਸੁਰਜੀਤ ਪਾਤਰ ਨੂੰ ਯਾਦ ਕਰ ਸਰਦੂਲ ਸਿਕੰਦਰ ਦਾ ਬੇਟਾ ਅਲਾਪ ਸਿਕੰਦਰ ਭਾਵੁਕ ਹੋ ਜਾਂਦਾ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਆਪਣੇ ਲਾਈਵ ਦੌਰਾਨ ਸਰਦੂਲ ਸਿਕੰਦਰ ਦਾ ਬੇਟਾ ਅਲਾਪ ਸਿਕੰਦਰ ਸੁਰਜੀਤ ਪਾਤਰ ਨੂੰ ਯਾਦ ਕਰਦੇ ਭਾਵੁਕ ਹੋ ਜਾਂਦਾ ਹੈ। ਰਾਖੀ ਸਾਵੰਤ ਨੂੰ ਪੰਦਰਾਂ ਮਈ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਸੀ। ਉਹ ਛਾਤੀ ਵਿੱਚ ਦਰਦ ਦੀ ਸ਼ਿਕਾਇਤ ਕਰ ਰਹੀ ਸੀ। ਹਸਪਤਾਲ ਦੇ ਬੈੱਡ ਤੇ ਪਈ ਰਾਖੀ ਸਾਵੰਤ ਦੀਆਂ ਕਈ ਤਸਵੀਰਾਂ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀਆਂ ਸੀ, ਜਿਸ ਕਰਕੇ ਪ੍ਰਸ਼ੰਸਕ ਕਾਫੀ ਪਰੇਸ਼ਾਨ ਸੀ। ਜਿਸ ਤੋਂ ਬਾਅਦ ਹੁਣ ਰਾਖੀ ਦੇ ਸਾਬਕਾ ਪਤੀ ਰਿਤੇਸ਼ ਨੇ ਰਾਖੀ ਦੇ ਹੈਲਥ ਅਪਡੇਟ ਦਿੱਤੀ ਹੈ। ਉਹਨਾਂ ਦੱਸਿਆ ਕਿ ਰਾਖੀ ਦੇ ਕਈ ਟੈਸਟ ਹੋਏ ਅਤੇ ਡਾਕਟਰਾਂ ਨੇ ਦੱਸਿਆ ਕਿ ਰਾਖੀ ਦੇ ਬੱਚਾਦਾਨੀ 'ਚ ਟਿਊਮਰ ਹੈ। ਡਾਕਟਰਾਂ ਨੂੰ ਸ਼ੱਕ ਹੈ ਕਿ ਉਹ ਕਿਤੇ ਕੈਂਸਰ ਨਾ ਹੋਵੇ।
ਕਾਂਸ ਫਿਲਮ ਫੈਸਟੀਵਲ ਦੋ ਹਜ਼ਾਰ ਚੌਵੀ ਦੀ ਸ਼ੁਰੂਆਤ ਹੋ ਚੁੱਕੀ ਹੈ। ਹਰ ਸਾਲ ਵਾਂਗ ਇਸ ਸਾਲ ਵੀ ਕਈ ਬਾਲੀਵੁੱਡ ਅਦਾਕਾਰ ਅਤੇ ਬੱਚਨ ਪਰਿਵਾਰ ਦੀ ਨੂੰਹ ਐਸ਼ਵਰਿਆ ਰਾਏ ਰੈੱਡ ਕਾਰਪੇਟ ਤੇ ਧਮਾਲ ਪਾਉਣ ਲਈ ਤਿਆਰ ਹੈ। ਬੁੱਧਵਾਰ ਦੇਰ ਰਾਤ ਐਸ਼ਵਰਿਆ ਰਾਏ ਆਪਣੀ ਪਿਆਰੀ ਅਰਾਧਿਆ ਬੱਚਨ ਨਾਲ ਕਾਂਸ ਲਈ ਰਵਾਨਾ ਹੋਈ। ਪਾਪਰਾਜੀ ਨੇ ਉਸ ਨੂੰ ਏਅਰਪੋਰਟ ਤੇ ਦੇਖਿਆ। ਐਸ਼ਵਰਿਆ ਨੂੰ ਬੇਟੀ ਅਰਾਧਿਆ ਨਾਲ ਏਅਰਪੋਰਟ ਤੇ ਹੱਥ 'ਚ ਪਲਾਸਟਰ ਨਾਲ ਦੇਖਿਆ ਗਿਆ। ਐਸ਼ਵਰਿਆ ਨੂੰ ਇਸ ਹਾਲਾਤ 'ਚ ਦੇਖ ਕੇ ਪ੍ਰਸ਼ੰਸਕ ਕਾਫੀ ਪਰੇਸ਼ਾਨ ਹੋ ਗਏ ਨੇ। ਹੁਣ ਹਰ ਕੋਈ ਇਹ ਜਾਣਨ ਲਈ ਬੇਤਾਬ ਹੈ ਕਿ ਅਦਾਕਾਰ ਦੇ ਹੱਥ 'ਚ ਇਹ ਸੱਟ ਕਿਵੇਂ ਲੱਗੀ।
ਜੇਕਰ ਭਾਰਤੀ ਟੀਮ ਆਗਾਮੀ ਟੀ ਟਵੰਟੀ ਵਿਸ਼ਵ ਕੱਪ ਦੋ ਹਜ਼ਾਰ ਚੌਵੀ ਦੇ ਸੈਮੀਫਾਈਨਲ ਦੇ ਵਿੱਚ ਪਹੁੰਚ ਜਾਂਦੀ ਹੈ, ਤਾਂ ਉਹ ਸਤਾਈ ਜੂਨ ਨੂੰ ਗੁਆਨਾ ਦੇ ਵਿੱਚ ਦੂਜਾ ਸੈਮੀਫਾਈਨਲ ਖੇਡੇਗੀ। ਮੈਚ ਦੇ ਸਮੇਂ ਦੇ ਕਾਰਨ ਆਈ ਸੀ ਸੀ ਨੇ ਭਾਰਤ ਨੂੰ ਗੁਆਨਾ ਦੇ ਵਿੱਚ ਹੋਣ ਵਾਲੇ ਸੈਮੀਫਾਈਨਲ ਦੇ ਲਈ ਸਲੋਟ ਦਿੱਤਾ। ਆਸਟ੍ਰੇਲੀਆ ਦੇ ਸਾਬਕਾ ਖਿਡਾਰੀ ਅਤੇ ਲਖਨਊ ਸੁਪਰ ਜਾਇੰਟਸ ਦੇ ਮੌਜੂਦਾ ਕੋਚ ਜਸਟਿਨ ਲੈਂਗਰ ਨੇ ਟੀਮ ਇੰਡੀਆ ਦਾ ਮੁੱਖ ਕੋਚ ਬਣਨ ਦੀ ਇੱਛਾ ਜਤਾਈ ਹੈ। ਲੈਂਗਰ ਨੇ ਕਿਹਾ ਕਿ ਮੈਂ ਇਸ ਕੰਮ ਲਈ ਉਤਸੁਕ ਹਾਂ। ਉਹਨਾਂ ਨੇ ਇਹ ਗੱਲ ਟਾਈਮਜ਼ ਆਫ ਇੰਡੀਆ ਨੂੰ ਦਿੱਤੇ ਤਾਜ਼ਾ ਇੰਟਰਵਿਊ ਦੇ ਵਿੱਚ ਕਹੀ। ਫਿਲਹਾਲ ਰਾਹੁਲ ਦ੍ਰਵਿੜ ਟੀਮ ਇੰਡੀਆ ਦੇ ਮੁੱਖ ਕੋਚ ਹਨ। ਬੰਗਲਾਦੇਸ਼ ਨੇ ਅਗਲੇ ਮਹੀਨੇ ਅਮਰੀਕਾ ਅਤੇ ਵੈਸਟ ਇੰਡੀਜ਼ ਦੇ ਵਿੱਚ ਹੋਣ ਵਾਲੇ ਟੀ ਟਵੰਟੀ ਵਿਸ਼ਵ ਕੱਪ ਲਈ ਪੰਦਰਾਂ ਮੈਂਬਰੀ ਟੀਮ ਦਾ ਐਲਾਨ ਕਰ ਦਿੱਤਾ। ਬੰਗਲਾਦੇਸ਼ ਬੋਰਡ ਨੇ ਇਹ ਐਲਾਨ ਕੀਤਾ ਹੈ। ਨਜ਼ਮੁਲ ਹੁਸੈਨ ਸ਼ਾਂਤੋ ਵਿਸ਼ਵ ਕੱਪ ਵਿੱਚ ਟੀਮ ਦੀ ਕਪਤਾਨੀ ਕਰਨਗੇ। ਸ਼ਾਂਤੋ ਨੂੰ ਇਸ ਸਾਲ ਦੇ ਸ਼ੁਰੂ ਦੇ ਵਿੱਚ ਸਾਰੇ ਫਾਰਮੈਟਾਂ ਦੇ ਵਿੱਚ ਬੰਗਲਾਦੇਸ਼ ਦਾ ਕਪਤਾਨ ਬਣਾਇਆ ਗਿਆ ਸੀ। ਤਜਰਬੇਕਾਰ ਆਲਰਾਊਂਡਰ ਸ਼ਾਕਿਬ ਅਲ ਹਸਨ ਨੂੰ ਵੀ ਟੀਮ ਦੇ ਵਿੱਚ ਸ਼ਾਮਲ ਕੀਤਾ ਗਿਆ। ਆਭਾ ਕਟੋਆ ਦੇ ਨੈਸ਼ਨਲ ਫੈਡਰੇਸ਼ਨ ਕੱਪ ਐਥਲੈਟਿਕਸ ਦੇ ਦੂਜੇ ਦਿਨ ਅਠਾਰਾਂ ਪੁਆਇੰਟ ਇਕਤਾਲੀ ਮੀਟਰ ਸੁੱਟ ਕੇ ਸ਼ਾਟਪੁੱਟ 'ਚ ਨਵਾਂ ਰਾਸ਼ਟਰੀ ਰਿਕਾਰਡ ਬਣਾਇਆ ਗਿਆ। ਇਸ ਤੋਂ ਪਹਿਲਾਂ ਉਹਨਾਂ ਨੇ ਇਹ ਰਿਕਾਰਡ ਅਠਾਰਾਂ ਦਸ਼ਮਲਵ ਛੇ ਮੀਟਰ ਦੇ ਨਾਲ ਮਨਪ੍ਰੀਤ ਕੌਰ ਦੇ ਨਾਂ ਕੀਤਾ ਸੀ। ਆਭਾ ਨੇ ਭੁਵਨੇਸ਼ਵਰ ਦੇ ਕਲਿੰਗਾ ਸਟੇਡੀਅਮ ਦੇ ਵਿੱਚ ਚੱਲ ਰਹੇ ਨੈਸ਼ਨਲ ਫੈਡਰੇਸ਼ਨ ਕੱਪ ਦੇ ਵਿੱਚ ਆਪਣੀ ਪੰਜਵੀਂ ਕੋਸ਼ਿਸ਼ ਦੇ ਵਿੱਚ ਅਠਾਰਾਂ ਦਸ਼ਮਲਵ ਇਕਤਾਲੀ ਮੀਟਰ ਦੀ ਥਰੋ ਦੇ ਨਾਲ ਕੌਮੀ ਰਿਕਾਰਡ ਦਰਜ ਕੀਤਾ। ਪੰਜਾਬ ਕਿੰਗਸ ਅਤੇ ਇੰਗਲੈਂਡ ਦੇ ਆਲਰਾਊਂਡਰ ਲਿਆਮ ਲਿਵਿੰਗਸਟਨ ਇੰਗਲੈਂਡ ਪਰਤ ਆਏ ਹਨ। ਉਹਨਾਂ ਨੇ ਇਹ ਫੈਸਲਾ ਜੂਨ ਦੇ ਵਿੱਚ ਹੋਣ ਵਾਲੇ ਟੀ ਟਵੰਟੀ ਵਿਸ਼ਵ ਕੱਪ ਤੋਂ ਪਹਿਲਾਂ ਆਪਣੇ ਗੋਡੇ ਦੀ ਸੱਟ ਨੂੰ ਠੀਕ ਕਰਵਾਉਣ ਦੇ ਲਈ ਲਿਆ। ਲਿਵਿੰਗਸਟਨ ਨੇ ਇੰਸਟਾਗ੍ਰਾਮ ਤੇ ਲਿਖਿਆ, ਆਈ ਪੀ ਐਲ ਦਾ ਇੱਕ ਹੋਰ ਸੀਜ਼ਨ ਖੇਡਣ ਦਾ ਮੌਕਾ ਮਿਲਿਆ। ਮੈਨੂੰ ਆਉਣ ਵਾਲੇ ਵਿਸ਼ਵ ਕੱਪ ਲਈ ਆਪਣੇ ਗੋਡੇ ਤੇ ਧਿਆਨ ਦੇਣ ਦੀ ਲੋੜ ਹੈ। ਛੇਵੇਂ ਦਿਨ ਦੋਵੇਂ ਨਵੀਆਂ ਫਿਲਮਾਂ ਦੇ ਬਾਕਸ ਆਫਿਸ ਤੇ ਕਰੋੜਾਂ ਦਾ ਕਾਰੋਬਾਰ ਕੀਤਾ। ਰਾਜਕੁਮਾਰ ਰਾਓ ਦੀ ਸ਼੍ਰੀਕਾਂਤ ਅਤੇ Kingdom of the Planet of the Apes ਦੋਵੇਂ ਹੌਲੀ ਰਫ਼ਤਾਰ ਦੇ ਨਾਲ ਕਮਾਈ ਕਰ ਰਹੀਆਂ ਹਨ, ਪਰ ਦੋਵਾਂ ਦੀ ਪਕੜ ਮਜ਼ਬੂਤ ਹੈ। ਸਾਰੀਆਂ ਉਮੀਦਾਂ ਵੀਕਐਂਡ ਤੇ ਹਨ।
ਅੰਜਲੀ ਅਰੋੜਾ ਅਕਸਰ ਆਪਣੀਆਂ ਤਸਵੀਰਾਂ ਅਤੇ ਵੀਡੀਓਜ਼ ਨੂੰ ਲੈ ਕੇ ਸੁਰਖੀਆਂ ਦੇ ਵਿੱਚ ਰਹਿੰਦੀ ਹੈ। ਪਿਛਲੇ ਕੁਝ ਦਿਨਾਂ ਤੋਂ ਉਹ ਰਮਾਇਣ ਦੀ ਇੱਕ ਹੋਰ ਲੜੀ ਦੇ ਵਿੱਚ ਮਾਂ ਸੀਤਾ ਦਾ ਕਿਰਦਾਰ ਨਿਭਾਉਣ ਨੂੰ ਲੈ ਕੇ ਸੁਰਖੀਆਂ ਵਿੱਚ ਹੈ। ਜਦ ਤੋਂ ਅੰਜਲੀ ਅਰੋੜਾ ਬਾਰੇ ਪਤਾ ਲੱਗਾ ਤਾਂ ਉਹ ਸੀਤਾ ਦਾ ਕਿਰਦਾਰ ਨਿਭਾ ਰਹੀ ਹੈ, ਤਾਂ ਲੋਕ ਉਹਨਾਂ ਦੀ ਆਲੋਚਨਾ ਕਰ ਰਹੇ ਨੇ। ਉਸ ਨੂੰ ਇਸ ਕਿਰਦਾਰ ਲਈ ਸਵੀਕਾਰ ਨਹੀਂ ਕੀਤਾ ਜਾ ਰਿਹਾ। ਦਾ ਕਪਿਲ ਸ਼ਰਮਾ ਸ਼ੋਅ ਦਾ ਅਸਲੀ ਸਲਾਟ ਹੁਣ ਮੈਡਨੈਸ ਮਚਾਏਗਾ। ਇੰਡੀਆ ਕੋ ਹੋਸਟਿੰਗ ਤੋਂ ਜ਼ਾਕਿਰ ਖਾਨ ਨੂੰ ਦਿੱਤਾ ਜਾ ਰਿਹਾ ਹੈ। ਇਸ ਦੀ ਬਜਾਏ ਉਹ ਆਪਣਾ ਸ਼ੋਅ ਲਿਆਏਗਾ, ਜਿਸ ਦੇ ਵਿੱਚ ਕਾਮੇਡੀ ਦੇ ਨਾਲ-ਨਾਲ ਕਵਿਤਾ ਵੀ ਸ਼ਾਮਲ ਹੋਣਗੀਆਂ। ਜ਼ਾਕਿਰ ਖਾਨ ਦੇ ਸ਼ੋਅ ਦਾ ਫਾਰਮੈਟ ਕੀ ਹੋਵੇਗਾ, ਇਸ ਬਾਰੇ ਵੀ ਜਾਣਕਾਰੀ ਸਾਹਮਣੇ ਆਈ ਹੈ। ਪੰਚਾਇਤ ਤਿੰਨ ਦਾ ਟ੍ਰੇਲਰ ਰਿਲੀਜ਼ ਹੋ ਗਿਆ ਹੈ ਤੇ ਪ੍ਰਸ਼ੰਸਕਾਂ ਵੱਲੋਂ ਇਸ ਨੂੰ ਕਾਫੀ ਪਸੰਦ ਕੀਤਾ ਜਾ ਰਿਹਾ ਹੈ। ਪੰਚਾਇਤ ਤਿੰਨ ਦੇ ਟ੍ਰੇਲਰ ਨੂੰ ਰਿਲੀਜ਼ ਹੋਣ ਦੇ ਇੱਕ ਘੰਟੇ ਦੇ ਅੰਦਰ ਹੀ ਦੋ ਪੁਆਇੰਟ ਪੰਜ ਲੱਖ ਤੋਂ ਵੱਧ ਲੋਕ ਦੇਖ ਚੁੱਕੇ ਹਨ ਅਤੇ ਜ਼ਬਰਦਸਤ ਟਿੱਪਣੀਆਂ ਆ ਰਹੀਆਂ ਨੇ। ਪੰਚਾਇਤ ਤਿੰਨ ਦੇ ਟ੍ਰੇਲਰ ਦੇ ਵਿੱਚ ਦਿਖਾਏ ਗਏ ਡਾਇਲੌਗਸ ਦੀ ਵੀ ਖੂਬ ਤਾਰੀਫ ਹੋ ਰਹੀ ਹੈ। ਐਸ਼ਵਰਿਆ ਰਾਏ ਦੇ ਕਾਨ ਫਿਲਮ ਫੈਸਟੀਵਲ ਦੋ ਹਜ਼ਾਰ ਚੌਵੀ ਲਈ ਰਵਾਨਾ ਹੋਣ ਤੋਂ ਬਾਅਦ ਸ਼ਾਰਕ ਟੈਂਕ ਦੀ ਨਮਿਤਾ ਥਾਪਰ ਵੀ ਕਾਨ ਦੋ ਹਜ਼ਾਰ ਚੌਵੀ ਦੇ ਵਿੱਚ ਵਿੱਚ ਪਹੁੰਚ ਗਈ ਹੈ। ਉੱਥੇ ਹੀ ਨਮਿਤਾ ਨੇ ਆਪਣੀਆਂ ਤਸਵੀਰਾਂ ਸ਼ੇਅਰ ਕੀਤੀਆਂ। ਪੁਦੀਨੇ ਦੇ ਹਰੇ ਰੰਗ ਦੇ ਗਾਊਨ ਦੇ ਵਿੱਚ ਉਹ ਬੇਹੱਦ ਖੂਬਸੂਰਤ ਲੱਗ ਰਹੀ ਹੈ। ਉੱਥੇ ਹੀ ਨਮਿਤਾ ਤੋਂ ਇਲਾਵਾ ਕਈ ਭਾਰਤੀ ਸਲੇਬਸ ਵੀ ਪਹੁੰਚਣ ਵਾਲੇ ਨੇ। ਸਾਊਥ ਫਿਲਮਾਂ ਦੇ ਸੁਪਰਸਟਾਰ ਜੂਨੀਅਰ ਐਨ ਟੀ ਆਰ ਫਿਰ ਤੋਂ ਫਿਲਮਾਂ ਦੇ ਵਿੱਚ ਵਾਪਸੀ ਲਈ ਤਿਆਰ ਹਨ। ਉਹ ਦੇਵਰਾ ਪਾਰਟ ਵਨ ਦੇ ਵਿੱਚ ਜਾਨਵੀ ਕਪੂਰ ਦੇ ਨਾਲ ਨਜ਼ਰ ਆਉਣਗੇ। ਇਸ ਦੌਰਾਨ ਉਹਨਾਂ ਦੀ ਫਿਲਮ ਇਸ ਦੌਰਾਨ ਉਹਨਾਂ ਦੀ ਫਿਲਮ ਡਰ ਗੀਤ ਦਾ ਪਹਿਲਾ ਗੀਤ ਰਿਲੀਜ਼ ਹੁੰਦੇ ਹੀ ਅਦਾਕਾਰਾ ਨੇ ਮੰਦਰ ਨੂੰ ਵੱਡੀ ਰਕਮ ਦਾਨ ਕਰ ਦਿੱਤੀ। ਜੈਟ ਏਅਰਵੇਜ਼ ਦੇ ਸੰਸਥਾਪਕ ਨਰੇਸ਼ ਗੋਇਲ ਦੀ ਪਤਨੀ ਅਨੀਤਾ ਗੋਇਲ ਦਾ ਦੇਹਾਂਤ ਹੋ ਗਿਆ। ਉਹਨਾਂ ਨੇ ਅੱਜ ਤੜਕੇ ਮੁੰਬਈ ਦੇ ਇੱਕ ਹਸਪਤਾਲ ਦੇ ਵਿੱਚ ਆਖਰੀ ਸਾਹ ਲਏ। ਅਨੀਤਾ ਗੋਇਲ ਜੈਟ ਏਅਰਵੇਜ਼ ਦੇ ਸੰਚਾਲਨ ਦੇ ਨਾਲ ਜੁੜੀ ਹੋਈ ਸੀ ਅਤੇ ਕੰਪਨੀ ਦੀ ਕਾਰਜਕਾਰੀ ਉਪ ਪ੍ਰਧਾਨ ਵੀ ਸੀ। ਸਰਕਾਰ ਦਾ ਕਹਿਣਾ ਹੈ ਕਿ ਦੇਸ਼ ਦੇ ਸ਼ਹਿਰੀ ਖੇਤਰਾਂ ਦੇ ਵਿੱਚ ਬੇਰੁਜ਼ਗਾਰੀ ਦਾ ਦਰ ਘਟੀ ਹੈ। ਹਾਲਾਂਕਿ ਸਰਕਾਰੀ ਅੰਕੜੇ ਦਰਸਾਉਂਦੇ ਹਨ ਕਿ ਮਰਦਾਂ ਦੇ ਵਿੱਚ ਬੇਰੁਜ਼ਗਾਰੀ ਦੀ ਦਰ ਵਧੀ ਹੈ ਅਤੇ ਔਰਤ ਬੇਰੋ ਰਿਪੀਟ ਅਤੇ ਔਰਤਾਂ ਦੇ ਵਿੱਚ ਬੇਰੁਜ਼ਗਾਰੀ ਦੀ ਦਰ ਜ਼ਰੂਰ ਘਟੀ ਹੈ।
ਹਫ਼ਤੇ ਦੇ ਚੌਥੇ ਕਾਰੋਬਾਰੀ ਦਿਨ ਸ਼ੇਅਰ ਬਾਜ਼ਾਰ ਦੇ ਵਿੱਚ ਵਾਧਾ ਦੇਖਣ ਨੂੰ ਮਿਲ ਰਿਹਾ ਹੈ। ਸੈਂਸੈਕਸ ਅਤੇ ਨਿਫਟੀ ਹਰੇ ਨਿਸ਼ਾਨ ਤੇ ਕਾਰੋਬਾਰ ਕਰਦਾ ਨਜ਼ਰ ਆ ਰਿਹਾ ਹੈ। ਸੈਂਸੈਕਸ ਤਿੰਨ ਸੌ ਪੈਂਤੀ ਦਸ਼ਮਲਵ ਅੱਸੀ ਅੰਕਾਂ ਦੇ ਵਾਧੇ ਨਾਲ ਰਿਪੀਟ ਤਿਹੱਤਰ ਹਜ਼ਾਰ ਦੋ ਸੌ ਬਾਹਠ ਦਸ਼ਮਲਵ ਤਰਵੰਜਾ ਤੇ ਕਾਰੋਬਾਰ ਕਰਦਾ ਦੇਖਿਆ ਗਿਆ। ਗੂਗਲ ਨੇ ਆਪਣੇ ਦੋ ਹਜ਼ਾਰ ਚੌਵੀ ਇਵੈਂਟ ਵਿੱਚ ਪ੍ਰੋਜੈਕਟ ਗੇਮ ਫੇਮ ਪੇਸ਼ ਕੀਤਾ, ਜੋ ਕਿ ਓਪਨ ਸੋਰਸ ਟੈਕਨੋਲੋਜੀ ਹੈ ਅਤੇ ਇਹ ਕ੍ਰਾਂਤੀਕਾਰੀ ਵੀ ਹੈ। ਗੇਮ ਫੇਮ ਤਕਨੀਕ ਦੀ ਦੁਨੀਆ ਦੇ ਵਿੱਚ ਗੇਮ ਚੇਂਜਰ ਸਾਬਤ ਹੋਵੇਗਾ। ਗੇਮ ਫੇਮ ਦੀ ਮਦਦ ਦੇ ਨਾਲ ਤੁਸੀਂ ਕਿਸੇ ਵੀ ਫੋਨ ਜਾਂ ਸਕਰੀਨ ਨੂੰ ਚਿਹਰੇ ਦੇ ਹਾਵ ਭਾਵ ਦੇ ਨਾਲ ਕੰਟਰੋਲ ਕਰ ਸਕੋਗੇ।
ਆਪਣੀ ਪ੍ਰੋਫੈਸ਼ਨਲ ਲਾਈਫ ਤੋਂ ਇਲਾਵਾ ਅੰਕਿਤਾ ਆਪਣੀ ਨਿੱਜੀ ਜ਼ਿੰਦਗੀ ਨੂੰ ਲੈ ਕੇ ਸੁਰਖੀਆਂ 'ਚ ਰਹਿੰਦੀ ਹੈ। ਅੰਕਿਤਾ ਅਕਸਰ ਮੀਡੀਆ 'ਚ ਨਜ਼ਰ ਆਉਂਦੀ ਹੈ। ਹੁਣ ਹਾਲ ਹੀ 'ਚ ਅੰਕਿਤਾ ਦਾ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਿਹਾ ਹੈ, ਜਿਸ ਲਈ ਉਸ ਨੂੰ ਆਲੋਚਨਾ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਦੱਸ ਦਈਏ ਕਿ ਅੰਕਿਤਾ ਨੂੰ ਮੰਦਿਰ ਵਿੱਚ ਆਸ਼ੀਰਵਾਦ ਲੈਣ ਤੋਂ ਬਾਹਰ ਆਸ਼ੀਰਵਾਦ ਲੈਣ ਤੋਂ ਬਾਅਦ ਘਰ ਦੇ ਬਾਹਰ ਸਪੋਰਟ ਕੀਤਾ ਗਿਆ, ਪਰ ਸੋਸ਼ਲ ਮੀਡੀਆ ਯੂਜ਼ਰ ਹੁਣ ਅੰਕਿਤਾ ਲੋਖੰਡੇ ਤੇ ਭੜਕੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਇਸ ਦੌਰਾਨ ਅੰਕਿਤਾ ਨੂੰ ਛੋਟੀ ਡਰੈਸ ਦੇ ਵਿੱਚ ਕੈਪਚਰ ਕੀਤਾ ਗਿਆ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।